ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਹੋਈ ਪ੍ਰੈਸ ਕਾਨਫਰੰਸ ਵਿੱਚ ਸੀ ਪੀ ਆਈ ਐੱਮ ਐੱਲ ਰੈੱਡ ਸਟਾਰ ਦੇ ਸਕੱਤਰ ਕਾਮਰੇਡ ਲਸ਼ਕਰ ਸਿੰਘ ਦਾ ਕਹਿਣਾ ਹੈ ਕਿ ਉਨ੍ਹਾਂ ਦੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਨੂੰ ਧਿਆਨ ਵਿੱਚ ਰੱਖਦੇ ਹੋਏ ਚੰਡੀਗੜ੍ਹ ਸਮੇਤ ਸੰਗਰੂਰ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਪਾਰਟੀ ਨੇ ਚੋਣ ਮੈਨੀਫੈਸਟੋ ਅਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ। ਚੰਡੀਗੜ੍ਹ ਤੋਂ ਕਾਮਰੇਡ ਲਸ਼ਕਰ ਸਿੰਘ, ਉੱਥੇ ਹੀ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਤੋਂ ਕਾਮਰੇਡ ਜੀਤ ਸਿੰਘ ਚੋਣ ਲੜਨਗੇ।
ਹਿੰਦੁਸਤਾਨ ਦੀ ਸੀ ਪੀ ਆਈ ਐੱਮ ਐੱਲ ਰੈੱਡ ਸਟਾਰ ਜਦੋਂ ਨਕਸਲਬਾੜੀ ਦੀ ਘਟਨਾ ਹੋਈ ਹੈ ਉੱਨੀ ਸੌ ਸਤਾਹਠ 'ਚ, ਉਦੋਂ ਤੋਂ ਹੀ ਇਹ ਉਦੋਂ ਤੋਂ ਹੀ ਇਹ ਕੰਮ ਕਰ ਰਹੀ ਹੈ। ਇਹ ਕੋਈ ਨਵੀਂ ਪਾਰਟੀ ਨਹੀਂ। ਹਿੰਦੁਸਤਾਨ ਦੀ ਸੀ ਪੀ ਆਈ ਐੱਮ ਐੱਲ ਜਦੋਂ ਬਣੀ ਸੀ ਉੱਨੀ ਸੌ ਉਣਹੱਤਰ ਵਿੱਚ, ਇਹ ਉਸ ਹੀ ਪਾਰਟੀ ਦਾ ਹਿੱਸਾ ਹੈ ਜਿਸ ਦਾ ਨਾਂ ਹੈ ਸੀ P I M L red star.
Punjab ਦੀ ਰਾਜਨੀਤੀ ਦੇ ਵਿੱਚ ਕਦੋਂ ਤੋਂ ਸਰਗਰਮ ਹੋ ਤੁਸੀਂ?
ਪੰਜਾਬ ਦੀ ਰਾਜਨੀਤੀ ਤੋਂ ਮੈਂ ਉੱਨੀ ਸੌ ਅਠਾਹਠ ਤੋਂ ਸਰਗਰਮ ਹੈ, ਉੱਨੀ ਸੌ ਅਠਾਹਠ ਤੋਂ, ਔਰ ਚੰਡੀਗੜ੍ਹ ਨਾਲ ਮੇਰਾ ਰਿਸ਼ਤਾ ਉੱਨੀ ਸੌ ਸੱਠ ਤੋਂ ਹੈ।
ਤੇ ਚੋਣਾਂ ਦੇ ਵਿੱਚ ਕਦੋਂ ਤੋਂ ਹਿੱਸਾ ਲੈਂਦੇ ਆ ਰਹੇ ਹੋ ਜੀ?
ਚੋਣਾਂ ਵਿੱਚ ਹਿੱਸਾ ਉੱਨੀ ਸੌ ਸਤੱਤਰ ਤੋਂ ਲੈ ਰਿਹਾ, ਜਦੋਂ ਕਿ ਮੈਂ ਸੀ ਪੀ ਆਈ ਐੱਮ ਐੱਲ ਵੱਲੋਂ ਗੜ੍ਹਦੀਵਾਲਾ ਤੋਂ ਐਜ਼ ਐਮ ਐਲ ਏ ਖੜ੍ਹਾ ਹੋਇਆ। ਉੱਨੀ ਸੌ ਛਿਆਨਵੇਂ 'ਚ ਮੈਂ ਹੁਸ਼ਿਆਰਪੁਰ ਤੋਂ ਐਜ਼ ਐਮ ਪੀ ਖੜ੍ਹਾ ਹੋਇਆ ਔਰ ਦੋ ਹਜ਼ਾਰ ਚੌਦਾਂ 'ਚ ਵੀ ਮੈਂ ਰਿਪਰੈਜ਼ੈਂਟ ਕਰਨ ਗਿਆ ਸੀ ਅਨੰਦਪੁਰ ਸਾਹਿਬ ਦੀ ਸੀਟ ਨੂੰ, ਲੇਕਿਨ ਮੇਰੇ ਪੇਪਰਾਂ ਨੂੰ ਮਤਲਬ ਕੁਛ ਕਮੀਆਂ ਰਹਿਣ ਕਰਕੇ ਡੀ ਸੀ ਨੇ ਕਿਹਾ ਕਿ ਨਹੀਂ, ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਹੈਗੀ। ਹਾਂਜੀ, ਇਸ ਵਾਰ ਮੈਂ ਚੰਡੀਗੜ੍ਹ ਤੋਂ as C P I M L red star ਦੇ ਕੈਂਡੀਡੇਟ ਦੇ ਤੌਰ 'ਤੇ ਲੜ ਰਿਹਾ।
ਕਿੰਨੀ ਥਾਵਾਂ ਤੋਂ ਬੰਦੇ ਖੜੇ ਕਰ ਰਹੇ ਹੋ ਜੀ ਉਮੀਦਵਾਰ ਆਪਣੇ ਪੰਜਾਬ 'ਚ?
ਅਸੀਂ ਦੂਸਰੇ ਨੰਬਰ 'ਤੇ ਅਸੀਂ ਸੰਗਰੂਰ ਤੋਂ C P I M L red star the candidate ਖੜਾਂਗੇ, ਖੜ੍ਹਾ ਕਰਾਂਗੇ।
ਤੇ ਤੁਹਾਨੂੰ ਜੋ ਹੁਣ ਮੌਜੂਦਾ ਸਰਕਾਰ ਹੈ ਪੰਜਾਬ ਦੀ, ਤੁਹਾਨੂੰ ਕੀ ਕਮੀਆਂ ਪੇਸ਼ੀਆਂ ਲੱਗਦੀਆਂ ਉਹਦੇ ਵਿੱਚ, ਕੀ ਜਨਤਾ ਨੂੰ ਕੀ ਮਿਲ ਰਿਹਾ?
ਦੇਖੋ, ਸਭ ਤੋਂ ਪਹਿਲੇ ਇਹ ਹੈ ਕਿ ਪੰਜਾਬ ਨਾਲ ਉੱਨੀ ਸੌ ਸੰਤਾਲੀ ਤੋਂ ਹੀ ਧੱਕਾ ਹੋ ਰਿਹਾ। ਪੰਜਾਬ ਇਹੋ ਜਿਹੀ ਸਟੇਟ ਹੈ ਜਿਹੜਾ ਧੱਕੇ 'ਤੇ ਧੱਕਾ ਹੀ ਸਹਿ ਰਿਹਾ ਕੇਂਦਰੀ ਸਰਕਾਰ ਵੱਲੋਂ, ਖਾਸ ਤੌਰ 'ਤੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ। ਕੇਂਦਰੀ ਸਰਕਾਰ ਨੇ ਅੱਜ ਤੱਕ ਪੰਜਾਬ ਦਾ ਕੁਛ ਬਣਾਇਆ ਹੀ ਨਹੀਂ। ਸਭ ਤੋਂ ਪਹਿਲੇ ਹਿੰਦੁਸਤਾਨ ਦੀ ਸਰਕਾਰ ਨੇ ਸਭ ਤੋਂ ਪਹਿਲੇ ਜਦੋਂ ਉੱਨੀ ਸੌ ਸੰਤਾਲੀ 'ਚ ਹੀ ਹੋਇਆ ਤੇ ਪੰਜਾਬ ਵੰਡਿਆ ਗਿਆ, ਜਿਹਦੇ ਦਸ ਲੱਖ ਲੋਕ ਕਤਲ ਹੋਏ ਨੇ ਔਰ ਉਸ ਵੰਡ ਦਾ ਸ਼ਿਕਾਰ ਹੋਏ ਨੇ, ਦਸ ਲੱਖ ਤੋਂ ਉੱਤੇ। ਇਹ ਪੰਜਾਬੀਆਂ ਨੇ ਮਤਲਬ ਕਸ਼ਟ ਸਹਿਆ ਔਰ ਘਰੋਂ ਬੇਘਰ ਚਾਲੀ ਲੱਖ ਤੋਂ ਉੱਤੇ ਹੋਏ ਨੇ, ਇਹ ਪੰਜਾਬੀਆਂ ਨੇ ਸਹਿਆ ਹੈਗਾ, ਇਹ ਕਿਸੇ ਦੇਸ਼ ਨੇ ਨਹੀਂ ਸਹਿਆ। ਪੰਦਰਾਂ ਅਗਸਤ ਨੂੰ ਉਹ ਦੇਸ਼ ਦੀ ਆਜ਼ਾਦੀ ਦੇ ਜਸ਼ਨ ਮਨਾਉਂਦੇ ਸਨ, ਸਾਡੇ ਘਰਾਂ ਵਿੱਚ ਸਿਆਪੇ ਹੋ ਰਹੇ ਸੀ, ਜਦੋਂ ਕਿ ਮੇਰੀ ਉਮਰ ਉਸ ਵਕਤ ਸਾਢੇ ਪੰਜ ਸਾਲ ਸੀ।
ਸਰ, ਪੰਜਾਬ 'ਚ ਤੁਸੀਂ ਟੋਟਲ ਤੇਰਾਂ ਲੋਕ ਸਭਾ ਸੀਟਾਂ ਨੇ, ਕਿੰਨੀਆਂ ਸੀਟਾਂ ਤੇ ਤੁਸੀਂ ਆਪਣੇ ਉਮੀਦਵਾਰ?
ਅਸੀਂ ਸਿਰਫ ਦੋ ਸੀਟਾਂ ਲੜਾਂਗੇ, ਲੜ ਸਕਦੇ ਸੀ ਜ਼ਿਆਦਾ, ਉਹਦੀ ਵੀ ਮੈਂ ਕਾਰਨ ਦੱਸ ਦੇਣਾ ਕਿ ਪੰਜ ਮਹੀਨੇ ਤੋਂ ਚੰਡੀਗੜ੍ਹ ਪੁਲਿਸ ਨੇ ਮੈਨੂੰ ਅਰੈਸਟ ਕਰਕੇ ਅੰਦਰ ਬੰਦ ਕੀਤਾ ਸੀ।
ਕੁਝ ਕੇਸ ਮੇਰੇ ਤੇ ਇਹੋ ਜਿਹੇ ਪਲਾਂਟ ਕੀਤੇ ਗਏ ਸੀ ਜਿਨ੍ਹਾਂ ਨਾਲ ਉਹਨਾਂ ਨੇ ਮੈਨੂੰ ਅਖਲਾਕੀ ਤੌਰ ਤੇ ਜੋੜਨ ਦੀ ਕੋਸ਼ਿਸ਼ ਕੀਤੀ।
ਤੁਹਾਨੂੰ ਲੱਗਦਾ ਇੰਨਾ ਇਕੱਠ ਤੁਹਾਨੂੰ ਮਿਲੂਗਾ, ਇੰਨੇ ਵੋਟਰ ਮਿਲੂਗੇ ਕਿ ਤੁਸੀਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੀ ਵੱਡੀ ਪਾਰਟੀਆਂ ਨੇ, ਉਹਨਾਂ ਨੂੰ ਚੁਣੌਤੀ ਦੇ ਪਾਓਗੇ?
ਅਸੀਂ ਪੰਜਾਬ ਨੂੰ ਜੇ ਅਸੀਂ ਅੱਜ ਦੀ ਸਟੇਜ ਵਿੱਚ ਜੇ ਉਹਨਾਂ ਨੂੰ ਹਰਾ ਨਹੀਂ ਸਕਾਂਗੇ ਤਾਂ ਉਹਨਾਂ ਨੂੰ ਇਹ ਜ਼ਰੂਰ ਦੱਸ ਦੇਵਾਂਗੇ ਕਿ ਅਸੀਂ ਜ਼ਿੰਦਾ ਹਾਂ, ਅਸੀਂ ਮੁਰਦੇ ਲੋਕ ਨਹੀਂ ਹੈਗੇ।
ਅੱਛਾ, ਸੰਗਰੂਰ ਤੋਂ ਇਲਾਵਾ ਹੋਰ ਕਿਤੋਂ ਨਹੀਂ ਖੜ ਰਹੇ?
ਲਸ਼ਕਰ
ਤੇ ਕੌਣ ਖੜੂਗਾ?
ਸੰਗਰੂਰ ਦੇਖੋ, ਲੈਫਟਿਸਟ ਜਿਹੜੇ ਨੇ ਉਹ ਬਹੁਤ ਸਾਰੀਆਂ ਸੀਟਾਂ ਤੋਂ ਲੜ ਰਹੇ ਨੇ ਐਜ਼ ਲੈਫਟਿਸਟ, ਲੇਕਿਨ ਸੀ ਪੀ ਆਈ ਐੱਮ ਐੱਲ ਰੈੱਡ ਸਟਾਰ ਦੋ ਸੀਟਾਂ ਨੂੰ ਕਵਰ ਕਰ ਰਹੀ ਹੈ, ਚੰਡੀਗੜ੍ਹ ਨੂੰ ਤੇ ਸੰਗਰੂਰ ਨੂੰ।
ਤੁਸੀਂ ਖੜ ਰਹੇ ਹੋ, ਕੌਣ ਖੜੂਗਾ ਸੰਗਰੂਰ ਤੋਂ?
ਲਸ਼ਕਰ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੇ ਮੈਨੀਫੈਸਟੋ ਦੀ।
ਸੰਗਰੂਰ ਤੋਂ ਕੌਣ ਹੋਏਗਾ ਕੈਂਡੀਡੇਟ?
ਤੁਹਾਡੇ ਮੈਨੀਫੈਸਟੋ ਦੀਆਂ ਕੀ ਵਿਸ਼ੇਸ਼ਤਾਵਾਂ ਨੇ, ਕੀ ਕੁਝ ਖਾਸ ਕੱਢਿਆ?
ਸਭ ਤੋਂ ਪਹਿਲੇ ਅਸੀਂ ਹਾਂ ਕਿ ਅੱਜ ਦੀ ਸਥਿਤੀ ਪੰਜ ਸਾਲ ਤੋਂ ਜੋ ਬਣ ਰਹੀ ਹੈ, ਉਹ ਸਿੱਧੀ ਸਿੱਧੀ ਬੀਜੇਪੀ ਦਾ ਰਾਜ ਨਹੀਂ, ਆਰਐਸਐਸ ਦਾ ਰਾਜ ਹੈ, ਜਿਹੜੀ ਇੱਕ ਫਾਸਿਸਟ ਆਰਗੇਨਾਈਜੇਸ਼ਨ ਹੈ ਹਿੰਦੁਸਤਾਨ ਦੇ ਅੰਦਰ, ਜਿਹੜੀ ਕਿ ਉੱਨੀ ਸੌ ਪੱਚੀ ਵਿੱਚ ਪੈਦਾ ਹੋਈ ਔਰ ਅੱਜ ਤੱਕ ਫਾਸਿਜ਼ਮ ਵੱਲ ਨੂੰ ਵੱਧ ਰਹੀ ਹੈ। ਹੁਣ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਨੇ। ਹੁਣ ਮੇਰਾ ਹੋਰ ਸਵਾਲ ਦੱਸੋ।
ਤੁਹਾਡਾ ਮੈਨੀਫੈਸਟੋ ਦੀ ਵਿਸ਼ੇਸ਼ਤਾਵਾਂ ਪੁੱਛ ਰਹੇ ਹਾਂ ਜੀ ਆਪਾਂ।
ਸਰ, ਸੰਗਰੂਰ, ਇੱਕ ਮਿੰਟ, ਇੱਕ ਮਿੰਟ, ਸੰਗਰੂਰ ਤੋਂ ਕੌਣ ਨੇ ਤੁਹਾਡੇ ਕੈਂਡੀਡੇਟ, ਇਹ ਦੱਸ ਦਿਓ ਪਹਿਲਾਂ।
ਮੇਰੀ ਮੇਰੀ ਮੈਨੀਫੈਸਟੋ ਇਹ ਪੜ੍ਹ ਲਓ। ਮੇਰੇ ਮੈਂ ਮੈਂ ਮਤਲਬ ਜਿਹੜਾ ਹੈਗਾ,
ਬਾਰ ਬਾਰ ਤੁਸੀਂ ਦੱਸ ਦਿਓ ਦੋ ਚਾਰ
ਤੁਸੀਂ ਦੱਸ ਦਿਓ ਨਾ ਵੀ ਤੁਹਾਨੂੰ ਕੀ
ਦੇਖੋ ਦੇਖੋ
ਭਾਜੀ, ਇਹ ਮੈਨੂੰ ਥੋੜਾ
ਕਮੀਆਂ ਪੇਸ਼ੀਆਂ ਲੱਗ ਰਹੀਆਂ ਨੇ ਰਾਜ ਦੇ ਵਿੱਚ।
ਪ੍ਰੈਸ ਨੋਟ, ਦੇਖੋ ਗੱਲ ਸੁਣੋ, ਪ੍ਰੈਸ ਨੋਟ ਦੇ ਅੰਦਰ ਮੈਂ ਮੇਰਾ ਪ੍ਰੈਸ ਨੋਟ ਦੇ ਦਿਓ ਮੈਨੂੰ, ਮੈਂ ਪੜ੍ਹ ਕੇ ਦੱਸ ਦੇਣਾ ਤੁਹਾਨੂੰ।
ਕੋਈ ਪੰਜ ਚਾਰ ਚੀਜ਼ਾਂ ਦੱਸ ਦਿਓ ਆਪਣੇ ਮੂੰਹ ਤੋਂ ਤੁਸੀਂ।
ਮਤਲਬ
ਆ ਤੁਹਾਡਾ ਪਿਆ, ਤੁਸੀਂ ਦੇਖ ਲਓ ਸਰ ਕੀ ਲਿਖਿਆ ਹੋਇਆ।
ਤੁਸੀਂ ਆਪ ਨਹੀਂ ਬਣਾਇਆ ਸਰ?
ਮੈਂ ਹੀ ਬਣਾਇਆ, ਮੇਰਾ ਉਹ ਉਧਰ ਪਕੜਿਆ ਪਿਆ ਅੰਦਰ।
ਭਾਜੀ, ਜਦੋਂ ਤੱਕ ਅਸੀਂ ਪੰਜਾਬ ਦੇ ਲੇਬਰ ਰਿਫਾਰਮਸ ਨੂੰ ਤੇ ਦਲਿਤ
ਉਹਨਾਂ ਨੂੰ ਕਹਿਓ ਜਰਾ। ਨਹੀਂ ਨਹੀਂ,
ਭਾਜੀ, ਸਾਡੇ ਪੰਜਾਬ 'ਚ ਜਿਹੜੇ ਕਿ ਦਲਿਤ ਰਾਈਟਸ, ਜੇ ਦਲਿਤ ਇਸ਼ੂਜ਼ ਦੇ ਬਾਰੇ ਗੱਲ ਕੀਤੀ ਜਾਵੇ, ਉਹਨਾਂ ਨੂੰ ਐਡਰੈਸ ਕਰਨ ਵਾਲਾ ਉਹਨਾਂ ਦੀ ਕਿਸੇ ਤੌਰ ਤੇ ਕੋਈ ਐਡਰੈਸ।
ਦੇਖੋ ਦੇਖੋ ਇੱਕ ਗੱਲ ਸੁਣੋ, ਜਿਹੜਾ ਦਲਿਤ ਇਸ਼ੂ ਹੈ ਹਿੰਦੁਸਤਾਨ ਦਾ, ਇਹ ਸਭ ਤੋਂ ਵੱਡਾ ਇਸ਼ੂ ਹੈ। ਅੱਜ ਤੱਕ ਇਨਸਾਨ ਹੀ ਨਹੀਂ ਜਿਹੜੇ ਹੈਗੇ ਆ ਸਾਨੂੰ ਸਮਝਿਆ ਜਾ ਰਿਹਾ। ਮੈਂ ਖੁਦ ਦਲਿਤ ਹੈ, ਮੈਂ ਕਦੀ ਕਿਸੇ ਤੋਂ ਛੁਪਾ ਕੇ ਨਹੀਂ ਰੱਖਦਾ। I am also a Dalit ਔਰ I belong to that category who is most oppressed person of Punjab. I am a born Punjabi.
ਤੁਸੀਂ ਕਨਫਰਮ ਨਹੀਂ ਕੀਤਾ ਸੰਗਰੂਰ ਤੋਂ ਕੌਣ ਖੜੇਗਾ। ਚੰਡੀਗੜ੍ਹ ਤੋਂ ਤਾਂ ਤੁਸੀਂ ਖੜ ਰਹੇ ਹੋ।
ਹਾਂ, ਉਹ ਉਹ ਚਾਰ ਦਿਨ ਬਾਅਦ ਮਤਲਬ ਜਿਹੜਾ ਕਨਫਰਮ ਕੀਤਾ ਜਾਊ।
ਅੱਛਾ, ਹਜੇ ਤੱਕ ਡਿਸਾਈਡ ਨਹੀਂ ਕੀਤਾ ਹੋਇਆ ਉਸ।
ਨਹੀਂ ਨਹੀਂ, ਕੀਤਾ ਹੋਇਆ ਹੈ, ਲੇਕਿਨ ਡਿਕਲੇਅਰ ਨਹੀਂ ਕੀਤਾ ਜਾਊਗਾ। It will not be declared today, it will be declared on on fourteenth of April.
Chandi Chandigarh ਹੈ ਜੀ ਜਿਹੜਾ, ਇਹ ਪੰਜਾਬ ਦੀ ਰਾਜਧਾਨੀ ਵੀ ਹੈ, ਇੱਕ ਵੀਵੀਆਈਪੀ ਸ਼ਹਿਰ ਹੈ, ਪੜ੍ਹੇ ਲਿਖੇ ਲੋਕ ਰਹਿੰਦੇ ਨੇ। ਇਹਨਾਂ ਵਾਸਤੇ ਤੁਸੀਂ ਕੀ ਲੈ ਕੇ ਚੱਲੇ ਹੋ, ਕੀ ਦਓਗੇ ਇਹਨਾਂ ਨੂੰ, ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਜਾਂ ਤੁਹਾਡਾ ਮੈਨੀਫੈਸਟੋ?
ਦੇਖੋ, ਸਭ ਤੋਂ ਵੱਡੀ ਚੀਜ਼ ਹੈ ਕਿ ਪੜ੍ਹੇ ਲਿਖਿਆਂ ਨੂੰ ਤਾਂ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ ਹੁੰਦੀ। ਮੈਨੂੰ ਮੇਰੇ ਲੋਕਾਂ ਨੂੰ, ਦੇਖੋ, ਮੇਰੇ ਲੋਕਾਂ ਨੂੰ ਜ਼ਰੂਰਤ ਹੈ ਜਿਹੜੀ ਜਿਹੜੀ ਸਭ ਤੋਂ ਵੱਧ ਕਰਸ਼ਡ ਔਰ oppressed section of the people ਹੈ।
ਫਿਰ ਤਾਂ ਐਮਪੀਆਂ ਦੀ ਵੀ ਲੋੜ ਵੀ ਨਹੀਂ ਹੈਗੀ ਜੀ।
ਪੜ੍ਹੇ ਲਿਖੇ ਲੋਕਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਨਹੀਂ, ਉਹਨਾਂ ਵੋਟਾਂ ਤਾਂ ਤੁਹਾਨੂੰ ਸਾਰਿਆਂ ਨੇ ਪਾਣੀਆਂ ਨੇ ਜੀ,
ਸਰ, ਇੱਕ ਚੀਜ਼ ਇੱਕ ਚੀਜ਼ ਸਰ, ਵੋਟਾਂ
ਦੇਖੋ, ਵੋਟ ਮੇਰੀ ਇੱਕ
ਇਕੱਲੇ ਤੁਸੀਂ
ਪਾਣੀ ਹੈ, ਤੁਸੀਂ ਕਹਿ ਰਹੇ ਹੋ ਪੜ੍ਹੇ
ਗੱਲ
ਦਲਿਤ ਵੋਟਾਂ ਨਾਲ ਤਾਂ ਤੁਸੀਂ ਜਿੱਤਣ ਨਹੀਂ ਲੱਗੇ ਸਰ।
ਲਿਖੇ, ਅਨਇੰਪਲੋਇਡ ਅਨਇੰਪਲੋਇਡ ਵੀ ਤਾਂ ਪੜ੍ਹਿਆ ਹੋਇਆ ਹੈ, ਪੜ੍ਹਿਆ ਲਿਖਿਆ ਨਾ ਅਨਇੰਪਲੋਇਡ we.
ਇੱਕ ਗੱਲ ਮੇਰੀ ਸੁਣੋ, ਇੱਕ ਗੱਲ, I am I am agreeing with I am agree with you. ਜੋ ਬੇਰੁਜ਼ਗਾਰ ਪੜ੍ਹੇ ਲਿਖੇ ਹੋਣਗੇ, ਅਸੀਂ ਉਹਨਾਂ ਲਈ ਸੋਚਾਂਗੇ। ਜਿਹੜੇ ਪੜ੍ਹੇ ਲਿਖੇ ਉਹ ਲੋਕ ਨੇ ਜਿਹੜੇ ਖੁਦ ਪਹਿਲੇ ਤੋਂ ਰੁਜ਼ਗਾਰ 'ਚ ਬੈਠੇ ਨੇ, ਉਹਨਾਂ ਲਈ ਦੱਸੋ ਮੈਨੂੰ ਕੀ ਕਰਨਾ ਚਾਹੀਦਾ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਖੜੇ ਹੋ ਰਹੇ ਹੋ ਜੀ, ਤੁਹਾਡਾ ਵਿਜ਼ਨ ਕੀ ਹੈ ਉਹਨਾਂ ਵਾਸਤੇ? ਤਾਂ ਹੀ ਖੜੇ ਹੋ ਰਹੇ ਹੋ ਤੁਸੀਂ
ਮੇਰਾ ਵਿਜ਼ਨ ਇਹ ਹੈ ਕਿ
ਤੁਹਾਡੀ
ਐਮਪੀ ਹੋ।
ਅਸੀਂ ਅਸੀਂ
ਪੰਜ
ਆਈਡੀਓਲੋਜੀ ਤੁਸੀਂ ਲੈ ਕੇ ਕੀ
ਅੱਜ
ਲੱਖ ਰੁਪਏ ਤੁਹਾਨੂੰ
ਕਰੋਗੇ?
ਦੇਖੋ ਦੇਖੋ ਹਾਂ, ਜਿਹੜੇ ਫੰਡ ਮਿਲੂਗਾ ਉਹ ਅਸੀਂ ਝੁੱਗੀ ਝੌਂਪੜੀ ਉਹਨਾਂ ਲਈ ਵਰਤਾਂਗੇ।
ਫੰਡ ਮਿਲਣਾ ਸੈਂਟਰ ਚੋਂ ਜੇ ਤੁਸੀਂ ਜਿੱਤ ਜਾਂਦੇ ਹੋ, ਤਾਂ ਤੁਸੀਂ ਕਰੋਗੇ ਕੀ ਪੈਸੇ ਦਾ?
ਅਸੀਂ ਪੜ੍ਹੇ ਲਿਖੇ ਉਸ ਵਰਤ ਲਈ ਜਿਹੜਾ ਸੈਕਟਰੀਏਟ 'ਚ ਬੈਠਾ, ਅਸੀਂ ਉਹਨਾਂ ਲਈ ਕੋਈ ਨਹੀਂ ਵਰਤਾਂਗੇ।